ਅੰਮ੍ਰਿਤਸਰ ਹਲਕੇ ਤੋਂ ਗੁਰਪ੍ਰਤਾਪ ਸਿੰਘ ਟਿੱਕਾ ਔਰ ਅਜੇ ਵੀਰਪਾਲ ਸਿੰਘ ਰੰਧਾਵਾ ਕਿਸੇ ਸਮੇਂ shromniakalidal ਦੇ ਵਿੱਚ ਵੱਡੇ ਚਿਹਰੇ ਸੀ ਔਰ ਅੱਜ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਕੀ ਕੀ ਕਾਰਨ ਰਹੇ ਨੇ? ਕਿਉਂਕਿ ਇਹ ਵੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਔਰ ਤਲਬੀਰ ਸਿੰਘ ਗਿੱਲ ਸੁਖਬੀਰ ਸਿੰਘ ਬਾਦਲ ਦੇ ਕਾਫੀ ਨੇੜੇ ਸੀ, ਔਰ ਕਿਹੜੀਆਂ ਗੱਲਾਂ ਕਰਕੇ ਪਾਰਟੀਆਂ ਛੱਡੀਆਂ ਨੇ, ਕਿਉਂਕਿ ਲੰਮੇ ਅਰਸੇ ਤੋਂ ਪਰਿਵਾਰ ਜਿਹੜੇ ਸੀ ਇਹਨਾਂ ਦੇ ਅਕਾਲੀ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ। ਟਿੱਕਾ ਜੀ, ਕਾਰਨ ਕੀ ਰਹੇ ਨੇ? ਕਿਉਂਕਿ ਲਗਾਤਾਰ ਜਿਹੜੇ ਨੇਤਾ ਨੇ ਉਹ ਪਾਰਟੀ ਛੱਡ ਕੇ ਕੋਈ ਬੀਜੇਪੀ 'ਚ ਜਾ ਰਿਹਾ, ਕੋਈ ਆਮ ਆਦਮੀ ਪਾਰਟੀ 'ਚ ਜਾ ਰਿਹਾ, ਕਾਰਨ ਕੀ ਨੇ?
ਦੇਖੋ, ਕਾਰਨ ਕਈ ਨੇ। ਜਿਹੜੀ shromniakalidal ਪਾਰਟੀ ਹੈ, ਪੰਜਾਬ ਪੰਜਾਬੀਅਤ ਦੀ ਰਾਖੀ ਵਾਸਤੇ, ਖਾਸ ਤੌਰ 'ਤੇ ਸਿੱਖ ਧਰਮ ਦੇ ਜਿਹੜੇ ਮੁੱਦਿਆਂ ਦੇ, ਜੇ ਪਿਛਲਾ ਇਤਿਹਾਸ ਵੇਖੀਏ ਤੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਾਡੇ ਵੱਡ ਵਡੇਰਿਆਂ ਨੇ ਇਸ ਪਾਰਟੀ ਨੂੰ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਇਹ ਖੜ੍ਹੀ ਕੀਤੀ ਸੀ ਅਤੇ ਨਿਸ਼ਕਾਮ ਸੀ। ਇਹ ਸਰਕਾਰਾਂ ਸਰਕੂਰਾਂ ਵਾਲਾ ਤੇ ਕੋਈ ਬਹੁਤਾ ਲਾਲਚ ਨਹੀਂ, ਧਰਮ ਦੀ ਗੱਲ ਕਰਨ ਵਾਸਤੇ, ਪੰਜਾਬ ਦੀ ਜਿਹੜੀ ਉਹਨਾਂ ਨਾਲ ਗੱਲ ਕਰਨ ਵਾਸਤੇ ਇਹ ਪਾਰਟੀ ਬਣੀ ਸੀਗੀ, ਕਿਉਂਕਿ ਐਸ ਜੀ ਪੀ ਸੀ ਉਸ ਤੋਂ ਪਹਿਲਾਂ ਬਣੀ ਸੀ ਅਤੇ ਉਹ ਸਾਰੇ ਘਟਨਾਕ੍ਰਮ ਦੇ ਬਾਅਦ ਐਸ ਜੀ ਪੀ ਸੀ ਤੋਂ ਬਾਅਦ ਪਾਰਟੀ ਬਣੀ। ਪਰ ਹੁਣ ਜੋ ਪਿੱਛੇ ਜਿਹੇ ਸਮੇਂ ਦੌਰਾਨ ਬਹੁਤ ਵੱਡੀ ਜਿਹੜੀ ਨਿਗਾਰਤਾ ਥੱਲੇ ਵੱਲ ਨੂੰ ਜਿਹੜਾ ਅਕਾਲੀ ਦਲ ਆ ਰਿਹਾ। ਅਸੀਂ ਵੀ ਜਦੋਂ ਕਾਲਜ ਤੋਂ ਨਿਕਲੇ, ਜਦੋਂ ਮੈਂ ਆਪਣੀ ਗੱਲ ਕਰ ਰਿਹਾ, ਨਾਈਨਟੀ ਵਨ ਨਾਈਨਟੀ ਟੂ ਦੇ ਵਿੱਚ, ਬਾਅਦ 'ਚ ਮੈਂ ਕੁਛ ਦੇਰ ਅਮਰੀਕਾ ਚਲ ਗਿਆ, ਫਿਰ ਆ ਕੇ ਬਾਦਲ ਸਾਹਿਬ ਨੇ, ਮਤਲਬ ਮੈਂ ਗੱਲ ਕਰ ਰਿਹਾ ਪਰਿਵਾਰਕ ਸਾਂਝ ਸੀਗੀ ਅਤੇ ਸੁਖਬੀਰ ਜੀ ਨਾਲ ਵੀ ਸਾਰੇ ਪਿਆਰ ਸੀ। ਜੇ ਗੱਲ ਕਰੀਏ, ਸੁਖਬੀਰ ਜੀ ਐਜ਼ ਏ ਜੁਆਇਨ ਪਾਰਟੀ ਬਾਅਦ 'ਚ ਕਰ ਦਿੰਦੇ ਨੇ ਅਤੇ ਅਸੀਂ ਪਹਿਲੋਂ ਕੀਤੀ ਹੀ ਕੰਮ ਕਰਦੇ ਰਹੇ। ਅਤੇ ਬਾਦਲ ਸਾਹਿਬ ਦਾ ਇੱਕ ਜਿਹੜੇ ਵੱਡੇ ਸੀ ਨਾ, ਉਹਨਾਂ ਦਾ ਬਹੁਤ ਇੱਕ ਨਜ਼ਰੀਆ ਹੁੰਦਾ ਸੀ, ਉਹ ਦੇਖਦੇ ਸੀਗੇ ਵੀ ਕਿਹੜਾ ਬੰਦਾ ਕੰਮ ਕਰ ਉਹਨੂੰ ਆਪ, ਮਤਲਬ ਠੀਕ ਆ, ਉਦੋਂ ਵੀ ਮੁੱਖ ਮੰਤਰੀ ਸੀ, ਦੋ ਵਾਰੀ ਰਹੇ ਆ, ਬੜਾ ਕੁਛ ਸੀ, ਪਰ ਉਹ ਸੰਘਰਸ਼ ਅਪ ਡਾਊਨ ਵੇਖੇ ਸੀ। ਇਸ ਤਰ੍ਹਾਂ ਦੇ ਮੇਰੇ ਨਾਲ ਵਰਗੇ ਕਈ ਇੱਦਾਂ ਦੇ ਚਿਹਰੇ ਹੋਣਗੇ ਪੰਜਾਬ ਦੇ ਵਿੱਚ, ਸੈਂਕੜੇ ਹੋਣਗੇ ਚਿਹਰੇ ਜਿਨ੍ਹਾਂ ਨੂੰ ਵੱਡੇ ਬਾਦਲ ਸਾਹਿਬ ਨੇ ਲਿਆ ਕੇ ਪਾਰਟੀ ਨੂੰ ਖੜ੍ਹਾ ਕਰਨ ਵਾਸਤੇ ਜ਼ੋਰ ਲਾਇਆ। ਸਮੇਂ-ਸਮੇਂ ਨਾਲ ਐਡ ਔਨ ਹੁੰਦੇ ਰਹੇ। ਸੁਖਬੀਰ ਜੀ ਵੀ ਬਹੁਤ ਵਧੀਆ ਕਰਦੇ ਰਹੇ, ਨਾਲ ਅਸੀਂ ਇਕੱਠੇ ਬਣ ਕੇ ਟੀਮ ਚੱਲੀ, ਪੰਜਾਬ ਦੇ ਵਾਸਤੇ ਪਲੈਨਿੰਗ ਹੋਈ। ਪਰ ਡੇ ਬਾਏ ਡੇ ਇੱਕ ਦੂਜੇ ਨੂੰ ਥੱਲੇ ਲਾਉਣ ਦੇ ਚੱਕਰ ਦੇ ਵਿੱਚ ਜਿਹੜੀ ਪਾਰਟੀ ਆ ਨਾ ਜਿਹੜੀ, ਉਹ ਆਪਣੇ ਕੰਟਰੋਵਰਸੀਆਂ 'ਚ ਫਸਦੀ ਗਈ। ਜਿਹੜੇ ਮਿਹਨਤ ਕਰਨ ਵਾਲੇ ਆਮ ਘਰਾਂ ਦੇ ਲੋਕ ਸੀ, ਸਾਡੇ ਵਰਗੇ ਸੀਗੇ, ਪਰਿਵਾਰਵਾਦ ਤੋਂ ਪਿੱਛੇ ਜਦੋਂ ਪਰਿਵਾਰਵਾਦ ਹੈਵੀ ਹੋ ਗਿਆ ਨਾ, ਉਦੋਂ ਐਕਚੁਅਲੀ ਪਾਰਟੀ ਦੇ ਉੱਪਰ ਇੱਕ ਨੁਕਸਾਨ ਦੀ ਜਿਹੜੀ ਗੱਲ ਵੇਖੀ ਗਈ ਹੈ। ਬਹੁਤ ਵੱਡੇ ਵੱਡੇ ਨਾਂ ਜਿਹੜੇ ਆ ਉਹ ਖਤਮ ਕਰਤੇ, ਕਿਸੇ ਦੀ ਸੀਨੀਅਰਟੀ ਨਹੀਂ ਵੇਖੀ, ਇੱਕ ਲੋਇਲਟੀ ਨਹੀਂ ਦੇਖੀ ਗਈ, ਆਪਣੇ ਹਿਸਾਬ ਨਾਲ ਸ਼ਤਰੰਜ ਦੇ ਮੋਹਰਿਆਂ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਆਫਟਰ ਆਲ ਸ਼ਤਰੰਜ ਜਿਹੜੀ ਡੇ ਬਾਏ ਡੇ ਗੇਮ ਹੀ ਖਰਾਬ ਹੋ ਗਈ। ਸੋ ਇਹ ਕਾਰਨ ਬੜੇ ਨੇ ਇਹਦੇ ਵਿੱਚ।
ਮੈਂ ਸਮਝਦਾ ਵਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਲੋਕਾਂ ਕੋਲ ਦੇਖੋ, ਸਰਕਾਰ ਛੱਡ ਕੇ ਜੇ BJP ਚ ਆ ਰਿਹਾ, ਕੁਛ ਨਾ ਕੁਛ ਚੀਜ਼ ਤੇ ਹੈਗੀ ਆ। ਮੋਦੀ ਸਾਹਿਬ ਦੀਆਂ ਜਾਂ BJP ਦੀਆਂ ਜਿਹੜੀਆਂ ਪਰਿਵਾਰਵਾਦ ਤੋਂ ਪਾਸੇ ਗੱਲਾਂ ਨੇ, ਮੈਰਿਟ ਦੇ ਆਧਾਰ 'ਤੇ ਕੰਮ ਹੋਣਾ, ਇੱਕ ਸਾਫ ਸੁਥਰਾ ਪ੍ਰਸ਼ਾਸਨ ਦੇਣਾ, ਗੁੱਡ ਗਵਰਨੈਂਸ ਦੇਣੀ, ਸੋ ਬਹੁਤ ਵੱਡੀਆਂ ਦੇਸ਼ ਦੀ ਤਰੱਕੀ ਵਾਸਤੇ ਅੱਜ ਪੰਜਾਬ ਨੂੰ ਛੱਡ ਕੇ ਬਾਕੀ ਸੂਬੇ ਕਿੱਥੇ ਦੀ ਕਿੱਥੇ ਪਹੁੰਚ ਗਏ ਨੇ। ਕੰਪੈਰੀਜ਼ਨ ਨਹੀਂ ਕਰਦੇ, ਪੰਜਾਬ ਕਦੇ ਬਹੁਤ ਵੱਡਾ ਸੂਬਾ ਨੰਬਰ ਇੱਕ 'ਤੇ ਹੁੰਦਾ ਸੀ, ਦੋ ਨੰਬਰ 'ਤੇ ਵੀ ਰਿਹਾ, ਪਰ ਸਮੇਂ ਦੇ ਨਾਲ ਇਹ ਥੱਲੇ ਜਾਂਦਾ ਰਿਹਾ। ਸੋ ਇਹਦੇ ਵਿੱਚ ਦੁੱਖ ਹੁੰਦਾ ਤੇ ਅੱਜ ਸਾਨੂੰ ਆਸ ਹੈ, ਲੋਕਾਂ ਨੂੰ ਇੱਕ BJP ਦੇ ਉੱਪਰ ਆਸ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ BJP ਜਿਹੜੀ ਆ ਉਹ ਪੰਜਾਬ ਨੂੰ ਖੜ੍ਹਾ ਕਰ ਸਕਦੀ ਆ, ਪੰਜਾਬ ਦੇ ਮੁੱਦਿਆਂ ਨੂੰ ਕਰ ਸਕਦੀ। ਮੁੱਦੇ ਤੇ ਦੇਖੋ ਬਹੁਤ ਨੇ, ਪਰ ਡੇ ਬਾਏ ਡੇ ਪੂਰੀ ਕੋਸ਼ਿਸ਼ ਹੋ ਰਹੀ ਆ। ਅੱਜ ਪੰਜਾਬ ਦੇ ਲੋਕ ਆਪਣਾ ਫਿਊਚਰ ਜਿਹੜਾ ਵਾ ਪੰਜਾਬ ਦਾ BJP ਪਾਰਟੀ 'ਚ ਦੇਖ ਰਹੇ ਨੇ, ਤਾਂ ਹੀ ਇਹ ਵੱਡੇ ਵੱਡੇ ਚਿਹਰੇ ਪਾਰਟੀ 'ਚ ਆਉਂਦੇ ਪਏ ਨੇ, ਜੁਆਇਨ ਹੋ ਰਹੇ ਆ। ਬੜੀ ਸਿੰਪਲ ਹੈਗੀ ਆ, ਠੀਕ ਆ। ਬਾਲ ਜਿੰਨਾ ਵੀ ਪੰਜਾਬ ਦੇ ਵਿੱਚ ਜੇ ਵੱਡੇ ਵਿਕਾਸ ਕੀਤੇ ਆ, ਸਾਂਝ ਸੀਗੀ ਅਕਾਲੀ ਦਲ ਨਾਲ, ਤੇ BJP ਤੇ ਅਕਾਲੀ ਦਲ ਨੇ ਕੰਮ ਜ਼ਰੂਰ ਕੀਤੇ ਆ। ਜੇ ਜੇ ਡਿਵੈਲਪਮੈਂਟ ਦੀ ਗੱਲ ਕੀਤੀ ਤੇ ਦੋਵਾਂ ਪਾਰਟੀਆਂ ਨੇ ਕੀਤੀ ਆ। ਤੁਸੀਂ ਕੋਈ ਵੀ ਵੱਡਾ ਪ੍ਰੋਜੈਕਟ ਦੇਖ ਲਓ, ਉਹਦੇ ਵਿੱਚ ਤੁਹਾਨੂੰ BJP ਤੇ ਅਕਾਲੀ ਦਲ ਦੀ ਝਲਕ ਮਿਲੂਗੀ। ਪਰ ਜਿਹੜੀ ਮੈਨ ਪਾਵਰ ਤੋਂ ਆ ਕੇ ਬੰਦਿਆਂ ਦੀ ਕੰਟਰੋਵਰਸੀਆਂ, ਅੱਜ ਜਿੱਦਾਂ ਰਵੀ ਜੀ ਆਪਣੇ ਮੇਰੇ ਵੀਰ ਹੈ, ਜੁਆਇਨ ਹੋਏ ਆ, ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ, ਪਾਰਟੀ ਚੋਂ ਕੱਢਤਾ। ਸਾਡੇ ਨਾਲ ਵੀ ਹੋਇਆ, ਇਮਾਨਦਾਰੀ ਨਾਲ ਸਾਰੇ ਲੱਗੇ ਸੀ, ਉੱਥੇ ਬਾਹਰੋਂ ਲਿਆ ਕੇ ਕੈਂਡੀਡੇਟ ਖੜ੍ਹੇ ਕਰ ਦੇਣੇ, ਮੰਨ ਲਓ ਜਿਹੜਾ ਕੋਈ ਫਾਈਨੈਂਸ਼ੀਅਲੀ ਮੰਨ ਲਓ ਤਾਕਤਵਰ ਹੋਊਗਾ, ਪਰ ਉਹਦੇ ਨਾਲ ਕੀ ਆ, ਜਿਹੜਾ ਅਸਲੀ ਵਰਕਰ ਆ ਜਿਹੜਾ, ਉਹਦੇ ਮਨ ਨੂੰ ਠੇਸ ਪਹੁੰਚਦੀ ਆ। ਸੋ ਮਿਹਨਤ ਕਰੋ, ਠੀਕ ਆ। ਮੰਨ ਲਓ ਜੇ ਕੋਈ ਆਉਂਦਾ ਵਾ, ਕਰਦਾ ਵਾ, ਤੇ ਮੈਰਿਟ ਮੁਰਿਟ ਦੀਆਂ ਤਾਂ ਗੱਲਾਂ ਹੀ ਖਤਮ ਹੋ ਗਈਆਂ ਪਾਰਟੀ 'ਚ।
ਬਾਬਾ ਜੀ, ਜੇ ਅਸੀਂ ਪੰਜਾਬੀ ਲਫ਼ਜ਼ ਵਰਤੀਏ, ਅਕਾਲੀ ਦਲ ਦਾ ਬੇੜਾ ਗਰਕ ਜੇ ਆਪਾਂ ਲਫ਼ਜ਼ ਵਰਤੀਏ, ਤਾਂ ਕਿਹੜਾ ਉਹ ਨੁਮਾਇੰਦਾ ਹੈ ਜਿਹਨੇ ਕੀਤਾ ਖਾਸ ਕਰਕੇ? ਕਿਉਂਕਿ ਲੰਮੇ ਅਰਸੇ ਤੋਂ ਪਾਰਟੀ ਚੱਲਦੀ ਸੀ ਅਕਾਲੀ ਦਲ, ਲੋਕ ਮਿਸਾਲਾਂ ਵੀ ਦਿੰਦੇ ਸੀ, ਪਰ ਹੁਣ ਅੱਜ ਦਾ ਜਿਹੜਾ ਸਮਾਂ ਹੈ ਵੀ ਵਰਕਰ ਇਹਦੇ ਵਿੱਚ ਰਹਿਣਾ ਤੱਕ ਪਸੰਦ ਨਹੀਂ ਕਰਦਾ। ਕਿਹੜਾ ਉਹ ਬੰਦਾ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕਿਹਾ ਵੀ ਅਕਾਲੀ ਦਲ ਦਾ ਬੇੜਾ ਗਰਕ ਹੋ ਗਿਆ, ਮੇਰਾ ਦਿਲ ਨਹੀਂ ਮੰਨਦਾ, ਕਿਉਂਕਿ ਬੜਾ ਟਾਈਮ ਤੀਹ ਸਾਲ ਇਸ ਪ- ਪਾਰਟੀ ਨੂੰ ਦਿੱਤੇ ਆ। ਅਸੀਂ ਤੇ ਪਾਰਟੀ ਦੀ ਸੌਖੀ ਮੰਗਦੇ ਆ, ਚਲੋ ਚਾਹੇ ਉੱਥੇ ਹੈ ਚਾਹੇ ਨਹੀਂ, ਅੱਜ ਜੋ ਪਛਾਣ ਆ ਜਾਂ ਕੁਝ ਵੀ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਆ। ਮਹਾਰਾਜ ਕਰੂ ਪਾਰਟੀ, ਅਸੀਂ ਕਹਿੰਦੇ ਵੀ ਖੇਤਰੀ ਪਾਰਟੀ ਜਿਹੜੀ ਉਹ ਮਰਨੀ ਨਹੀਂ ਚਾਹੀਦੀ, ਸਰਵਾਈਵ ਹੋਣੀ ਚਾਹੀਦੀ ਆ। ਪਰ ਜੋ ਅੱਜ ਮਾਝੇ ਦੇ ਹਾਲਾਤ ਨੇ, ਖਾਸ ਤੌਰ ਤੇ ਮਾਝੇ ਨੂੰ ਬਿਲੋਂਗ ਕਰਦੇ ਆ, ਮਾਝਾ ਅੱਜ ਸਾਰਾ ਹੀ ਟੁੱਟ ਗਿਆ ਜੀ। ਅੱਜ ਮਾਝਾ ਦਾ ਤੁਸੀਂ ਵੇਖ ਲਓ, ਅੱਜ ਜੋ ਅੱਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਗਏ ਨੇ, ਮਨਜੀਤ ਸਿੰਘ ਜੀ ਮੰਨਾ ਗਏ ਨੇ, ਟਿੱਕਾ ਜੀ ਗਏ ਨੇ, ਗੁਰਸ਼ਰਨ ਵੀਰ ਸ਼ੀਨਾ ਸਾਡਾ ਛੋਟਾ ਵੀਰ ਗਿਆ, ਬੋਨੀ ਅਜਨਾਲਾ ਜੀ ਗਏ ਨੇ, ਮਨਜੀਤ ਸਿੰਘ ਮੰਨਾ ਜਿਹੜਾ ਉਹ ਗਿਆ ਵਾ, ਡਾਕਟਰ ਵੇਰਕਾ ਸਾਹਿਬ ਗਏ ਨੇ, ਇਹ ਸਾਰਾ ਹੀ ਮਾਝਾ ਖਿਲਰ ਗਿਆ।
ਤੇ ਕਮ ਸੇ ਕਮ ਉਹਦਾ ਜ਼ਿੰਮੇਵਾਰ ਜਿਹੜਾ ਵਾ ਆਪਣਾ ਮਾਝੇ ਦੇ ਜਰਨੈਲ ਜਿਹੜੇ ਕਹਾਉਂਦੇ ਨੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਉਹਨਾਂ ਨੂੰ ਇਹ ਆਪਣੀ ਜਿਹੜੀ ਆ ਗਲਤੀ ਮੰਨਣੀ ਚਾਹੀਦੀ ਆ ਵੀ ਕੋਈ ਨਾ ਕੋਈ ਕਮੀ ਆ ਜਿਹੜੇ ਮਾਝਾ ਜਿਹੜਾ ਸਾਰਾ ਖਿੱਲਰ ਗਿਆ ਜੀ ਅੱਜ।
ਕਿਉਂਕਿ ਤੁਸੀਂ ਵੀ ਲੰਮਾ ਸਮਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਰਹੇ ਹੋ ਔਰ ਟਿੱਕਾ ਸਾਹਿਬ ਵੀ ਰਹੇ ਆ, ਰਵੀਕਰਨ ਸਿੰਘ ਕਾਹਲੋਂ ਵੀ ਬੜੇ ਨਜ਼ਦੀਕੀ ਮੰਨੇ ਜਾਂਦੇ ਸੀ ਬਿਕਰਮ ਸਿੰਘ ਮਜੀਠੀਆ ਦੇ, ਸੇਖਵਾਂ ਸਾਹਿਬ ਸੀ, ਹੋਰ ਕਈ ਇਹੋ ਜਿਹੇ ਚਿਹਰੇ ਸੀ ਜਿਹੜੇ ਪਾਰਟੀਆਂ ਛੱਡ ਕੇ ਜਾਂ ਕਹਿ ਲਈਏ ਉਹਨਾਂ ਨੂੰ ਕੱਢ ਦਿੱਤਾ ਗਿਆ। ਤਾਂ ਉਹਦੇ ਪਿੱਛੇ ਕਾਰਨ ਕੀ ਸੀ ਵੀ ਬਿਕਰਮ ਸਿੰਘ ਮਜੀਠੀਆ ਉੱਪਰ ਨਹੀਂ ਉੱਠਣ ਦਿੰਦਾ ਕਿਸੇ ਨੂੰ, ਜਾਂ ਕੀ ਕਾਰਨ ਕੀ ਹੈ ਇਹਦੇ ਪਿੱਛੇ?
ਦੇਖੋ, ਹਰ ਇੱਕ ਲੀਡਰ ਜਿਹੜਾ ਵਾ ਉਹ ਇੱਜ਼ਤ ਭਾਲਦਾ। ਉਹ ਸਾਡੇ ਵੀ ਪੰਜਾਹ ਪੰਜਾਹ ਸਾਲ ਦੀ ਉਮਰ ਹੋ ਗਈ ਆ, ਇਸ ਵੇਲੇ ਕੁਰਸੀਆਂ ਦਾ ਲਾਲਚ ਨਹੀਂ, ਬੜਾ ਕੰਮ ਕਰ ਲਿਆ, ਅਹੁਦਿਆਂ ਦੇ ਵੀ ਦੇ ਦਿੱਤਾ ਪਾਰਟੀ ਨੇ, ਅਹੁਦੇ ਬਖਸ਼ਿਆ, ਪਰ ਇਸ ਵੇਲੇ ਸਭ ਤੋਂ ਜ਼ਰੂਰੀ ਆ ਸੈਲਫ ਰਿਸਪੈਕਟ। ਕੋਈ ਵੀ ਲੀਡਰ ਆ, ਕੁਰਸੀ ਦੀ ਬਾਤ ਆ, ਸਭ ਤੋਂ ਪਹਿਲਾਂ ਜਿਹੜੀ ਉਹ ਸੈਲਫ ਰਿਸਪੈਕਟ ਆ ਉਹ ਮਿਲਣੀ ਚਾਹੀਦੀ ਆ, ਪਰ ਪਾਰਟੀ 'ਚ ਉਹ ਮਿਲਣੀ ਰਹੀ। ਇਸ ਕਰਕੇ ਪ੍ਰਧਾਨ ਸਾਹਿਬ ਨੂੰ ਤੇ ਹੋਰ ਜਿੰਨੇ ਵੀ ਲੀਡਰ ਆ ਵੀ ਅਜੇ ਵੀ ਸਾਂਭ ਲਓ, ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿੜਿਆ। ਆਪਣੇ ਜਿਹੜੇ ਵਰਕਰਾਂ ਨੂੰ ਮਾਨ ਸਨਮਾਨ ਦਿਓ ਤੇ ਸ਼ਾਇਦ ਉਹ ਬੰਦੇ ਉੱਥੇ ਟਿਕ ਜਾਣ। ਪਰ ਜੋ ਹਾਲਾਤ ਹੋ ਗਏ ਨੇ, ਜੋ ਆ ਬਣ ਗਏ ਨੇ, ਸਾਨੂੰ ਲੱਗਦਾ ਨਹੀਂ ਕਿ ਇਹ ਪਾਰਟੀ ਜਿਹੜੀ ਆ ਜਲਦੀ ਸਟੈਂਡ ਹੋ ਪਊਗੀ।
ਕਿਉਂਕਿ ਟਿੱਕਾ ਸਾਹਿਬ, ਲਗਾਤਾਰ ਪਹਿਲਾਂ ਇਹ ਗੱਲਾਂ ਆਉਂਦੀਆਂ ਸੀ ਵੀ ਕਾਂਗਰਸ ਦੇ ਵਿੱਚ ਦਫਾੜ ਹੋ ਗਈ, ਕਾਂਗਰਸ ਕਾਂਗਰਸ ਵਿੱਚ ਚੰਗੇ ਚਿਹਰੇ ਜਿਹੜੇ ਉਹ ਵੱਖਰੇ ਹੋਈ ਜਾਂਦੇ, ਆਪਸੀ ਕੰਟਰੋਵਰਸੀਆਂ ਨਹੀਂ ਛੱਡਦੀਆਂ, ਤਾਂ ਹੁਣ ਅਕਾਲੀ ਦਲ 'ਚ ਵੀ ਸੇਮ ਸਿਚੁਏਸ਼ਨ ਆ ਗਈ।
ਦੇਖੋ, ਇਕੱਲੇ ਅਕਾਲੀ ਦਲ ਮਾਝੇ ਦੀ ਨਹੀਂ, ਤੁਸੀਂ ਪੰਜਾਬ 'ਚ ਓਵਰਆਲ ਵੇਖੋ, ਬਹੁਤ ਵੱਡੀ ਤਾਦਾਦ 'ਚ ਜਿਹੜੇ ਸਾਡੇ ਵੀਰ ਭਰਾ ਨੇ ਹਲਕਾ ਇੰਚਾਰਜ, ਚੰਗੇ ਚੰਗੇ ਅਹੁਦੇ ਛੱਡ ਕੇ ਉਹ BJP 'ਚ ਆ ਰਹੇ ਵੀ ਕੋਈ ਗੱਲ ਨਹੀਂ, ਅਹੁਦਿਆਂ ਦੀ ਸਾਨੂੰ ਭਲਾ ਨਾ ਦਿਓ ਅਜੇ, ਕੋਈ ਗੱਲ ਨਹੀਂ, ਅਸੀਂ ਇੱਕ ਮਾਹੌਲ ਚੰਗੇ ਦੇ ਵਿੱਚ ਜਾਵਾਂਗੇ। ਤੇ BJP ਨੇ ਜਿਹੜਾ ਅਕਾਲੀ ਦਲ ਹੈ, ਮੇਰੇ ਖਿਆਲ ਮੈਂ ਪਿੱਛੇ ਜੇ ਸਾਡੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਅਹੁਦਿਆਂ ਦੀ ਬੜੀ ਝੜੀ ਲੱਗੀ ਹੋਈ ਇਲੈਕਸ਼ਨ ਕਰਕੇ, ਪੂਰੇ ਪੰਜਾਬ ਦੇ ਵਿੱਚ BJP ਨੇ ਇੰਨੇ ਅਹੁਦੇ ਨਹੀਂ ਹੋਣੇ ਜਿੰਨੇ ਅਕਾਲੀ ਦਲ ਨੇ ਅੰਮ੍ਰਿਤਸਰ ਸ਼ਹਿਰ 'ਚ ਦੇ ਦਿੱਤੇ ਤੇ ਖਾਸ ਤੌਰ ਤੇ ਹਲਕਾ ਦੱਖਣੀ 'ਚ ਦੇ ਦਿੱਤੇ ਨੇ। ਢਾਈ ਤਿੰਨ ਸੌ ਦੇ ਲਾਗੇ ਹੁਣ ਅਹੁਦੇਦਾਰ, ਤੇ ਉਹ ਮਤਲਬ ਪੁੱਛੋ ਕੁਛ ਨਾ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਤੁਸੀਂ ਅੱਜ ਕਿਸੇ ਨੂੰ ਪੁੱਛੋ ਜਿਹੜਾ ਦੇਣ ਵਾਲਾ ਭਾਈ ਕਿੰਨੇ, ਉਹ ਕਹਿੰਦਾ ਵੀ ਮੈਂ ਤਾਂ ਲੈਟਰ ਪੈਡ ਹੀ ਸਾਈਨ ਕਰਕੇ ਰੱਖੇ, ਜਿਹਨੂੰ ਮਰਜ਼ੀ ਦੇਈ ਜਾਓ। ਅਹੁਦਿਆਂ ਦੀ ਵੈਲਿਊ ਖਤਮ ਕਰਤੀ ਆ। ਮਤਲਬ ਜਨਰਲ ਸਕੱਤਰ ਯੂਥ ਅਕਾਲੀ ਦਲ ਦੇ ਜਦੋਂ ਅਸੀਂ ਜੁਆਇਨ ਕੀਤੀ ਸੀ, ਜਾਂ ਮੀਤ ਪ੍ਰਧਾਨ ਸ਼ਰਨਜੀਤ ਸਿੰਘ ਜੀ ਢਿੱਲੋਂ ਵਰਗੇ, ਅਮਰੀਕ ਸਿੰਘ ਅਲੀਵਾਲ ਵਰਗੇ ਐਮਪੀ ਰਹੇ ਨੇ ਪਹਿਲੋਂ, ਉਹ ਉਹ ਹੁੰਦੇ ਸੀਗੇ ਪੁਰਾਣੇ ਮਤਲਬ ਲੋਕ ਆ ਬੜੇ ਬੜੇ ਵੱਡੇ, ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਜਿਹਨੇ ਸ਼ੁਰੂ ਕੀਤੇ, ਤੇ ਚਲੋ ਉਦੋਂ ਦੇਖਦੇ ਸੀਗੇ ਵੀ ਜਨਰਲ ਸਕੱਤਰ ਜਾਂ ਕੋਈ ਮੀ ਸੀਨੀਅਰ ਮੀਤ ਪ੍ਰਧਾਨ ਪੰਜਾਬ ਦਾ ਕੋਈ ਅੰਮ੍ਰਿਤਸਰ ਆ ਜਾਂਦਾ ਸੀ ਤੇ ਉਹਦੀ ਸਾਡੀ ਰਿਸਪੈਕਟ ਕਰਨੀ ਬਣਦੀ ਸੀ, ਅਸੀਂ ਪੂਰਾ ਪ੍ਰੋਟੋਕਾਲ ਨਾਲ ਚੱਲਦੇ ਸੀ। ਮੈਂ ਸ਼ਹਿਰੀ ਪ੍ਰਧਾਨ ਸੀ। ਹੁਣ ਤੇ ਲਾਗੇ ਬੰਨੇ ਕੋਈ ਪੁੱਛਦਾ ਕੋਈ ਨਹੀਂ, ਕਿਉਂਕਿ ਸੈਂਕੜੇ ਨਹੀਂ ਹਜ਼ਾਰਾਂ ਦੀ ਤਾਦਾਦ ਵਿੱਚ ਮੇਰੇ ਹਿਸਾਬ ਨਾਲ ਪਾਰਟੀ ਦੇ ਤੁਸੀਂ ਲਿਸਟ, ਤੁਹਾਨੂੰ ਵੀ ਮੀਡੀਆ ਹੈਗਾ, ਉਹਦੇ ਮਤਲਬ ਸੌ ਸੌ ਡੇਢ ਸੌ ਸੌ ਸੀਨੀਅਰ ਮੀਤ ਪ੍ਰਧਾਨ ਪਾਰਟੀ ਇਹ ਹੈਗਾ ਮੈਨ ਪਾਵਰ, ਪਰ ਰਿਜ਼ਲਟ ਨਹੀਂ ਨਾ ਆਉਣਾ। ਮਤਲਬ
ਇਹ ਵੰਡ ਕੌਣ ਕੌਣ ਵੰਡ ਕੌਣ ਰਿਹਾ? ਤੁਸੀਂ ਕਿਹਾ ਲੈਟਰ ਪੈਡ ਸਾਈਨ ਕਰਕੇ,
ਉਹ ਇਲੈਕਸ਼ਨ ਕਰਕੇ ਜਿਹੜਾ ਆਉਂਦਾ ਉਹਨੂੰ ਕਰ, ਮੈਂ ਕਹਿੰਦਾ ਦਿਓ ਤੁਸੀਂ ਅਹੁਦੇ ਦਿਓ, ਪਰ ਉਸ ਬੰਦੇ ਦੀ ਕਪੈਸਿਟੀ ਤੇ ਵੇਖੋ ਵੀ ਜਿਹੜਾ ਬੰਦਾ ਮੰਨ ਲਓ ਵਾਰਡ ਤੱਕ ਸੀਮਤ ਹੋਣ ਵਾਲਾ, ਵਾਰਡ ਦੇ ਵਿੱਚ ਉਹ ਕੰਮ ਕਰਕੇ ਰਾਜੀ ਨਹੀਂ, ਵਾਰਡ ਦੇ ਵਿੱਚ ਉਹਦੀ ਮਤਲਬ ਕੋਈ ਗੱਲਬਾਤ ਨਹੀਂ, ਉਹਨੇ ਕਦੀ ਕੰਮ ਨਹੀਂ ਕੀਤਾ, ਸਿੱਧਾ ਚੱਕ ਕੇ ਤੁਸੀਂ ਟੌਪ ਐਂਡ ਅਹੁਦਿਆਂ 'ਚ ਬਿਠਾ ਰਹੇ, ਤੇ ਫਿਰ ਜਿਹੜਾ ਕੰਮ ਕਰਨ ਵਾਲਾ ਬੰਦਾ ਉਹਦੇ ਮਨ 'ਚ ਰੋਸ ਨਾ ਆਊਗਾ? ਮਤਲਬ ਉਹ ਚੀਜ਼ ਹੀ ਖਤਮ ਹੋ ਗਈ ਆ। ਪ੍ਰੋਟੋਕਾਲ ਜਿਹੜਾ ਸੀਗਾ ਪਾਰਟੀ ਦਾ ਡੇ ਬਾਏ ਡੇ ਹੈ, ਹੁਣ ਤੇ ਅਹੁਦਿਆਂ ਦੀ ਤੇ ਝੜੀ ਆ, ਪਤਾ ਨਹੀਂ ਲੱਗਦਾ ਕਿਸੇ ਨੂੰ ਕੋਈ ਸੀਨੀਅਰ। ਕਈ ਟਾਈਮ ਐਮ ਐਲ ਏਆਂ ਦੀ, ਜਿਹੜੇ ਐਮ ਐਲ ਏ ਹੁੰਦੇ ਸੀ ਉਹ ਹੁੰਦੇ ਸੀ ਵੀ ਕਿਤੇ ਅਕਾਲੀ ਦਲ ਦਾ ਹੀ ਕਹਿ ਲਓ ਸਕੱਤਰ ਬਣ ਜੇ, ਮੀਤ ਪ੍ਰਧਾਨ ਬਣ ਜੇ। ਮੈਂ ਸੀਨੀਅਰ ਮੀਤ ਪ੍ਰਧਾਨ shromniakalidal ਦੀ ਤੇ ਗੱਲ ਹੀ ਬਾਅਦ ਦੀ ਹੈ, ਉਹ ਇਹਦੇ ਵਿੱਚ ਤੇ ਮਿਨਿਸਟਰ ਲੈਵਲ ਦੇ ਬੰਦੇ ਹੁੰਦੇ ਸੀ। ਹੁਣ ਉਹ ਜਿਹੜੀਆਂ ਖਬਰਾਂ ਪੈਂਦੀਆਂ ਨੇ ਜਾਂ ਵੇਖੀਦਾ ਵਾ ਤੇ ਉਹ ਫਿਰ ਮਨ ਨੂੰ ਦੁੱਖ ਆਉਂਦਾ ਵੀ ਯਾਰ ਇਹ ਬੰਦੇ ਵੀ ਅੱਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਅਹੁਦੇ ਨੇ। ਠੀਕ ਆ, ਮੈਂ ਕਹਿੰਦਾ ਵਰਕਰ ਦਿਓ, ਪਰ ਉਸ ਬੰਦੇ ਨੇ ਜਿਸ ਬੰਦੇ ਨੂੰ ਮੰਨ ਲਓ ਕੰਮ ਹੀ ਨਹੀਂ ਕੀਤਾ ਹੋਵੇਗਾ, ਬਿਲਕੁਲ ਹੀ ਨਹੀਂ ਕੰਮ ਕੀਤਾ, ਤੇ ਉਹ ਜਿਹੜਾ ਲਾਗੇ ਬੰਨੇ ਘੁੰਮਦਾ ਪਿਆ ਉਹ ਕਿਸੇ ਜਿਹੜੇ ਲੀਡਰ ਦੇ, ਸੋ ਉਹ ਅਹੁਦਿਆਂ ਦੀ ਤੇ ਕੰਮ ਹੀ ਖਤਮ। ਤੇ ਉਹਦੇ ਨਾਲ ਜਿੰਨਾ ਮਰਜ਼ੀ ਇਹ ਪੰਜ ਸੌ ਅਹੁਦਾ ਵੰਡ ਦੇਣਗੇ, ਹਜ਼ਾਰ ਵੰਡ ਦੇਣਗੇ, ਮੈਨ ਪਾਵਰ ਵੇਖਣ ਨੂੰ ਹੈ, ਜਦੋਂ ਵੋਟਾਂ ਪੈਣਗੀਆਂ ਵੋਟਾਂ ਦਾ ਰਿਜ਼ਲਟ ਆਊਗਾ, ਤੁਹਾਡੇ ਸਾਹਮਣੇ ਆਊਗਾ।
ਖਾਸ ਕਰਕੇ ਮਨਜੋਤ ਜੀ, ਇਹ ਤੁਹਾਨੂੰ ਦੱਸਣਾ ਚਾਹੁੰਦੇ ਵੀ ਹਲਕਾ ਦੱਖਣੀ ਨੂੰ ਬਿਲੋਂਗ ਕਰਦੇ ਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਅਸੀਂ ਅਕਾਲੀ ਦਲ ਜੁਆਇਨ ਕਰਦੇ ਹਾਂ, ਭਾਜੀ ਪ੍ਰਧਾਨ ਸੀਗਾ, ਮੈਂ ਜਨਰਲ ਸੈਕਟਰੀ ਸੀ। ਮਿਹਨਤ ਕੀਤੀ, ਇਲੈਕਸ਼ਨ ਆਈ ਤੇ ਸਰਦਾਰ ਕਿਰਪਾਲ ਸਿੰਘ ਨੂੰ ਸਰਦਾਰ ਬਾਦਲ ਸਾਹਿਬ ਨੇ ਵੱਡਿਆਂ ਨੇ ਟਿਕਟ ਦੇ ਦਿੱਤੀ। ਟਿੱਕਾ ਜੀ ਨੇ ਕਿਹਾ ਠੀਕ ਆ, ਬਜ਼ੁਰਗ ਆ, ਕੋਈ ਗੱਲ ਨਹੀਂ, ਸਾਥ ਦਿੱਤਾ। ਅਗਲੀ ਵਾਰੀ ਮੌਕਾ ਆਇਆ ਤੇ ਸਰਦਾਰ ਰਮਿੰਦਰ ਸਿੰਘ ਬੁਲਾਰੀਆ ਜੀ ਨੂੰ ਆਪਾਂ ਟਿਕਟ ਦੇ ਦਿੱਤੀ। ਟਿੱਕਾ ਜੀ ਨੂੰ ਫੇਰ ਇਗਨੋਰ ਕੀਤਾ, ਟਿੱਕਾ ਜੀ ਨੇ ਫੇਰ ਜਰ ਲਿਆ, ਕੋਈ ਗੱਲ ਨਹੀਂ। ਬੇਵਕਤੀ ਉਹਨਾਂ ਦੀ ਮੌਤ ਹੋ ਗਈ, ਮਾੜੀ ਗੱਲ ਹੋਈ। ਫੇਰ ਟਿੱਕਾ ਸਾਹਿਬ ਨੂੰ ਸਰਦਾਰ ਬਾਦਲ ਨੇ ਕਿਹਾ ਵੀ ਤੁਹਾਨੂੰ ਟਿਕਟ ਦੇ ਦਿੰਦੇ ਆ ਜੀ, ਫੇਰ ਨਹੀਂ ਦਿੱਤੀ ਗਈ। ਫਿਰ ਉਹਨਾਂ ਦੇ ਬੇਟੇ ਜੀ ਨੂੰ ਟਿਕਟ ਦੇ ਦਿੱਤੀ। ਚਲੋ ਜਦੋਂ ਫਿਰ ਮਾੜਾ ਹਾਲਾਤ ਆਇਆ, ਜਦੋਂ ਕੋਈ ਟਿਕਟ ਨਹੀਂ ਸੀ ਲੜਦਾ ਦੱਖਣੀ ਹਲਕੇ 'ਚੋਂ, ਤਾਂ ਉਸ ਟਾਈਮ ਤੇ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ ਯਾਦ ਆਇਆ। ਟਿੱਕਾ ਜੀ ਨੇ ਇਲੈਕਸ਼ਨ ਲੜੀ, ਚਲੋ ਕੋਈ ਨਹੀਂ, ਪਾਰਟੀ ਦਾ ਹੁਕਮ ਸੀ। ਫਿਰ ਉਸ ਤੋਂ ਬਾਅਦ ਆਪਣਾ ਉਹ ਬੰਦਾ ਲਿਆ ਕੇ ਇਹਨਾਂ ਦੱਖਣੀ ਹਲਕੇ 'ਚ ਲਿਆਂਦਾ ਤੇ ਨਾ ਕਿ ਲੈਂਦੇ ਉਹ ਵੀ ਚਲਾ ਗਿਆ। ਤੇ ਹੁਣ ਸਾਨੂੰ ਕਹਿੰਦੇ, ਉਹ ਟਿੱਕਾ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਹਲਕਾ ਸਾਂਭ ਲਓ। ਯਾਰ ਕੀ ਹਲਕਾ ਸਾਂਭੀਏ? ਪਹਿਲਾਂ ਜਦੋਂ ਆਇਆ ਸਰ ਉੱਥੋਂ ਬਲਾਰੀਆ ਸਾਹਿਬ ਚਲੇ ਗਏ ਛੋਟੇ ਕਾਂਗਰਸ 'ਚ, ਕੁਝ ਉਹ ਬੰਦੇ ਅਕਾਲੀ ਦਲ ਦੇ ਲੈ ਗਏ। ਹੁਣ ਸਾਡਾ ਵੀਰ ਉਹ ਤਲਵੀਰ ਗਿੱਲ ਗਿਆ, ਉਹ ਕੁਝ ਬੰਦੇ ਅਕਾਲੀ ਦਲ ਦੇ ਰਹਿ ਗਏ ਆ। ਹੁਣ ਰਹਿ ਕੀ ਗਿਆ ਅਕਾਲੀ ਦਲ ਨੂੰ? ਹੁਣ ਸਾਂਭੀ ਉੱਥੇ ਸਾਂਭਣ ਨੂੰ ਹੈ ਕੀ ਆ? ਇਸ ਕਰਕੇ ਪਾਰਟੀ ਸੋਚੇ, ਸਦਾ ਸਟੱਪੜੀ ਨਾ ਬਣਾਓ ਸਾਨੂੰ, ਸਾਨੂੰ ਇੱਜ਼ਤ ਤੇ ਮਾਣ ਦਿਓ। ਜਦੋਂ ਕੋਈ ਨਹੀਂ ਲੱਭਦਾ ਉਦੋਂ ਆ ਜੇ ਟਿੱਕਾ, ਆ ਜੇ ਰੰਧਾਵਾ। ਇਹਨਾਂ ਗੱਲਾਂ ਤੋਂ ਉੱਠੇ ਉੱਥੋਂ, ਵਰਕਰਾਂ ਦਾ ਮਾਣ ਬਖਸ਼ੋ। ਚਲੋ ਸਾਡੇ ਨਾਲ ਜੋ ਹੋਇਆ ਹੋਇਆ, ਜਿਹੜੇ ਤੁਹਾਡੇ ਕੋਲ ਟੀਮ ਹੈ ਕਮ ਸੇ ਕਮ ਇਹ ਹੀ ਸਾਂਭ ਲਿਓ। ਅਸੀਂ ਤੇ ਇਹੀ ਬੇਨਤੀ ਕਰਦੇ ਹਾਂ।
ਕਿਉਂਕਿ ਜਦੋਂ ਤਲਬੀਰ ਸਿੰਘ ਗਿੱਲ ਹੋਰਾਂ ਨੂੰ ਪਾਰਟੀ ਦੇ ਵਿੱਚੋਂ ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਕੇ ਬਾਅਦ ਚ ਬਿਆਨ ਆਉਂਦਾ, ਤੁਸੀਂ ਦੇਖਿਆ ਹੋਊਗਾ ਸਟੇਜ ਦੇ ਉੱਤੇ ਕਹਿ ਰਹੇ ਸ਼ੁਕਰ ਗਲੋਂ ਲੱਥਾ, ਤਾਂ ਕਿਤੇ ਨਾ ਕਿਤੇ ਪ੍ਰਧਾਨ ਦੇ ਮੂੰਹ ਇਹੋ ਜਿਹੇ ਲਫ਼ਜ਼ ਕਿਵੇਂ ਲੱਗਦਾ?
ਨਹੀਂ, ਉਹ ਉਹਦਾ ਜਿਹੜਾ ਐਟੀਟਿਊਡਸ ਹੈਗਾ ਨਾ, ਕੁਲਬੀਰ ਦਾ, ਦੇਖੋ ਉਹ ਪ੍ਰਧਾਨ ਦੀ ਕੁਛ ਗੱਲ ਠੀਕ ਵੀ ਹੋ ਸਕਦੀ ਆ, ਚਲੋ ਉਹਨਾਂ ਨੇ ਹਾਸੇ ਮਜ਼ਾਕ 'ਚ ਲੱਡੂ ਵੰਡਣ ਦੀ ਗੱਲ ਕਹਿਤੀ, ਪਰ ਕੋਈ ਵੀ ਹੈ ਤੁਹਾਨੂੰ ਆਪਣੀ ਸ਼ਬਦਾਂ ਦੀ ਮਾਨ ਮਰਿਆਦਾ ਦੇ ਵਿੱਚ ਇੱਕ ਪ੍ਰੋਟੋਕਾਲ ਹੁੰਦਾ। ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ shromniakalidal ਦੀ ਜਥੇਬੰਦੀ ਦੇ ਪ੍ਰਧਾਨ ਨੇ। ਚਲੋ ਇਹਨੂੰ ਆਇਆ, ਇਹ ਜਦੋਂ ਆਦਤ ਹੀ ਇੱਦਾਂ ਦੀ ਪਈ ਆ, ਉਹ ਜਦੋਂ ਮਰਜ਼ੀ ਉਹ ਗੱਲ ਕਈ ਥਾਵਾਂ ਤੋਂ ਕਲਪੇ ਹੀ। ਇਹ ਤਾਂ ਮਤਲਬ ਬਹੁਤ ਦੇਰ ਤੋਂ ਜਿੱਦਾਂ ਉਬਾਲਾ ਖਾ ਰਹੇ ਸੀ ਵੀ ਉਹ ਤੰਗ ਪਰੇਸ਼ਾਨ ਕਹਿ ਲਓ ਜਾਂ ਇੰਨਾ ਕੁ ਉਹਦੇ ਪ੍ਰੈਸ਼ਰ ਕਰਦਾ ਸੀ, ਜਿੱਦਾਂ ਰੋਜ਼ ਬੰਦੇ ਇੱਥੇ ਰੱਖ ਦਿਓ, ਇੱਥੋਂ ਬਾਹਰ ਕੱਢ ਦਿਓ, ਇੱਥੇ ਬਾਹਰ ਕੱਢ ਦਿਓ। ਇਹ ਚੀਜ਼ਾਂ ਤੋਂ ਪਾਰਟੀ ਪ੍ਰਧਾਨ ਜੀ ਦੁਖੀ ਸੀਗੇ, ਇਸ ਗੱਲ ਨੂੰ ਕੋਈ ਗੱਲ ਨਹੀਂ। ਤੇ ਉਹ ਬੰਦਾ ਜਿਹੜਾ ਹੈਗਾ ਕੁਲਬੀਰ, ਹੁਣ ਸਾਡੇ ਤੇ ਐਲੀਗੇਸ਼ਨ ਜੇ ਲਾਉਂਦਾ ਸੀ ਵੀ ਇਹ ਗਨਮੈਨਾਂ ਕਰਕੇ ਚਲੇ। ਮੈਂ ਹੁਣ ਪੁੱਛਣਾ ਚਾਹੁੰਦਾ ਭਰਾਵਾ ਵੀ ਹੁਣ ਕੀ ਹੋਇਆ, ਹੁਣ ਤੁਹਾਨੂੰ ਕੀ, ਹੁਣ ਤੇ ਤੂੰ ਪੰਜ ਮਿੰਟ ਨਹੀਂ ਲਾਏ ਵੀ ਕਿੰਨੀ ਵਾਰੀ ਕਦੀ ਮੈਂ BJP 'ਚ ਚੱਲ ਜਾਣਾ, ਮੈਂ ਕਦੀ ਬਾਰਗੇਨਿੰਗ ਜਿਹੜਾ ਬੰਦਾ ਕਰਕੇ ਉਹਦਾ ਸਟੇਬਲ ਮਾਈਂਡ ਨਹੀਂ ਹੈਗਾ। ਸਟੇਟਿਕਲੀ ਤੁਸੀਂ ਕਿਤੇ ਵੀ ਜਾਂਦੇ ਜੇ ਮਾਈਂਡ ਸਟੇਬਲ ਆ, ਮੈਂ ਸ਼ਾਇਦ ਕਹਿੰਦਾ ਵੀ ਸ਼ਾਇਦ ਉੱਦਣ ਵੀ ਉਹਨੂੰ ਕੋਈ BJP ਵਾਲਾ ਕੋਈ ਇੱਦਾਂ ਲੱਭ ਜਾਂਦਾ ਤੇ ਸ਼ਾਇਦ ਉਹ ਅੱਜ BJP 'ਚ ਚੱਲ ਜਾਂਦਾ। ਉਹ ਲੜਾਈ ਲੜਦਾ ਹੋਰ ਹਿਸਾਬ ਦੀ, ਮਤਲਬ ਗਨਮੈਨ ਹੁਣ ਕਹਿ ਹੁਣ ਲੈ ਕੇ ਇੱਧਰ ਉੱਧਰ ਤੁਰਿਆ ਫਿਰਦਾ ਵਾ। ਮੈਂ ਉਦੋਂ ਵੀ ਮੈਨੂੰ ਬੜਿਆਂ ਨੇ ਕਿਹਾ ਵੀ ਤੁਸੀਂ ਇਹਦਾ ਜਵਾਬ ਦਿਓ, ਕਿਉਂਕਿ ਮੈਂ ਇਹਨਾਂ ਚੱਕਰਾਂ 'ਚ ਕਦੀ ਪਿਆ ਨਹੀਂ ਗਾ, ਜਵਾਬ ਕੀ ਦੇਣਾ, ਕੋਈ ਕੁਛ ਕਹੀ ਜਾਵੇ, ਬੰਦੇ ਨੂੰ ਆਪਣੀ ਅੰਤਰਾਤਮਾ ਦਾ ਪਤਾ ਹੁੰਦਾ। ਗਾਣਿਆਂ ਦੇ ਉੱਪਰ ਲਾ ਕੇ ਤੇ ਸਟੋਰੀਆਂ ਪਾ ਕੇ ਕੋਈ ਧਾਕੜ ਨਹੀਂ ਬਣ ਜਾਂਦਾ। ਤੁਹਾਡਾ ਕਿਰਦਾਰ, ਤੁਹਾਡੀ ਜੀਵਨ ਦੀ ਜਾਂਚ, ਤੁਸੀਂ ਕਿਵੇਂ ਚੱਲਦੇ ਜੇ, ਤੁਹਾਡੀ ਸੋਚਣ ਦਾ ਢੰਗ, ਤੁਸੀਂ ਤੁਹਾਡੀ ਸਮਾਜ 'ਚ ਪਰਸਨੈਲਿਟੀ ਕੀ ਆ, ਲੋਕ ਤੁਹਾਨੂੰ ਕਿਵੇਂ ਵੇਖਦੇ ਨੇ। ਮੈਂ ਵੀ ਅੱਜ ਜੋ ਮਰਜ਼ੀ ਲਿਖ ਲਾਂ, ਪਰ ਸਮਾਜ ਤੁਹਾਨੂੰ ਕਿਸ ਐਂਗਲ ਨਾਲ ਵੇਖਦਾ, ਸਮਾਜ 'ਚ ਤੁਹਾਡੀ ਕੀ ਕਹਿ ਲਓ ਇੱਜ਼ਤ ਹੈ। ਅਸੀਂ ਵੀ ਛੱਡ ਕੇ ਗਏ ਸੀ ਨਾ ਪਾਰਟੀ, ਤੇ ਇੱਕ ਵੀ ਕਿਸੇ ਚਲੋ ਪੱਤਰਕਾਰ ਭਾਈਚਾਰੇ ਨੇ ਕਿ ਪਾਰਟੀ ਜਾਂ ਕਿਸੇ ਨੇ ਵੀ ਸਾਡੇ ਖਿਲਾਫ ਕੋਈ ਵੀ ਇੱਕ ਚੀਜ਼ ਨਹੀਂ ਸੀ ਪਾਈ, ਤੇ ਉਹਦੇ ਤੇ ਮੀਨ ਬੰਨੋਂ ਨਹੀਂ ਹਟਦੇ। ਜਦੋਂ ਜ਼ੁਬਾਨ ਤੋਂ ਆਪਾਂ ਬਾਰ-ਬਾਰ ਗੱਲ ਫੁੱਕਰਨੀ, ਕਦੀ ਕੁਛ ਕਹਿ ਦੇਣਾ, ਕਦੀ ਕੁਛ ਕਹਿ ਦੇਣਾ, ਉਹ ਵੀਡੀਓ ਤੇ ਹੁਣ ਚੱਲਦੀਆਂ ਨੇ ਨਾ। ਜੇ ਅੱਜ ਆਪਾਂ ਕਹਿੰਦੇ ਪਏ ਹਾਂ ਠੀਕ ਆ, ਸਾਡਾ ਅਸੀਂ ਬਾਦਲ ਸਾਹਿਬ ਦਾ ਸਤਿਕਾਰ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਾਰਟੀ ਦੀ ਅਸੀਂ ਜੁਆਇਨ ਜ਼ਰੂਰ ਕਰ ਲਈ ਆ, ਪਰ ਇਹ ਤਾਂ ਨਹੀਂ ਵੀ ਅੱਜ ਨਾਲ ਆ ਤੇ ਠੀਕ ਆ ਤੇ ਬਾਅਦ ਚ ਆਪਾਂ ਗਾਲਾਂ ਕੱਢਣ ਲੱਗ ਪਈਏ। ਸਮਾਜ 'ਚ ਸਮਾਜ ਦੇ ਵਿੱਚ ਵਿਚਰਿਆ ਇੰਨਾ ਸਾਲ ਅਸੀਂ ਰਹੇ ਹਾਂ ਇਕੱਠੇ, ਵਿਚਾਰਕ ਮਤਭੇਦ ਹੋ ਸਕਦੇ ਆ ਸਾਡੇ, ਕਈ ਚੀਜ਼ਾਂ ਚੇਂਜ ਹੋ ਸਕਦੀਆਂ। ਜਿੰਨੀ ਦੇਰ ਅਕਾਲੀ ਦਲ 'ਚ ਕੰਮ ਕੀਤਾ, ਠੋਕ ਵਜਾ ਕੇ ਇਮੋਸ਼ਨਲ ਦਿਲੋਂ ਕੰਮ ਕੀਤਾ ਸੀਗਾ, ਕਿੱਥੋਂ ਕਿੱਥੇ ਆਪਾਂ ਮਿਹਨਤ ਕਰਨ 'ਚ ਉਹ ਸਾਰਾ ਪੰਜਾਬ 'ਚ ਅਸੀਂ ਸਾਰਿਆਂ ਨੇ ਕੀਤਾ। ਮੈਂ ਸੁਖਬੀਰ ਜੀ ਬਾਦਲ ਜੀ ਨਾਲ ਬਾਲ ਮੈਨੂੰ ਵੱਡੇ ਬਾਦਲ ਸਾਹਿਬ ਦਾ ਮੈਂ ਬਹੁਤ ਉਹਨਾਂ ਦੀ ਕਹਿ ਲਓ ਵੀ ਲਾਗੇ ਰਹਿ ਕੇ ਨਿੱਘ ਬੜਾ ਮਾਣਿਆ, ਸਿੱਖਿਆ ਗੱਲਾਂ ਸਿਰਫ। ਪਰ ਹੁਣ ਜਦੋਂ ਜੇ ਪਾਰਟੀ BJP 'ਚ ਆਏ ਤੇ ਅਸੀਂ ਦਿਨ ਰਾਤ ਵਧੀਆ ਆਪਣਾ ਕਰਦੇ ਪਏ ਹਾਂ, ਥੱਲਿਓਂ ਸ਼ੁਰੂ ਹੋਏ ਹਾਂ, ਕਿਉਂਕਿ ਗ੍ਰਾਫ ਸੀਗਾ ਕੁਛ ਸਮੇਂ ਪਹਿਲੋਂ ਤੇ ਆਉਣ ਵਾਲੇ ਟਾਈਮ 'ਚ ਹੁਣ ਵਧਿਆ ਹੋਇਆ ਤੇ ਗਾਂਹ ਹੋਰ ਵਧਣਾ। ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਮੇਰੀ ਗੱਲ ਨੋਟ ਰੱਖ ਲਓ, ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਇੱਥੇ ਅਵਸ਼ ਬਣਾਊਗੀ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। ਅਕਾਲੀ ਦਲ ਪਾਰਟੀ ਕਿਉਂ ਕਮਜ਼ੋਰ ਪਈ, ਕਾਰਨ ਕੀ ਰਹੇ, ਬੀਜੇਪੀ, ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਕਿਉਂ ਉਹ ਲੀਡਰ, ਉਹ ਨੁਮਾਇੰਦੇ ਜਾ ਰਹੇ ਨੇ, ਤਾਂ ਖਾਸ ਗੱਲਬਾਤ ਜਿਹੜੀ ਹੈ ਉਹ ਅਜੇ ਵੀਰਪਾਲ ਸਿੰਘ ਰੰਧਾਵਾ, ਗੁਰਪ੍ਰਤਾਪ ਸਿੰਘ ਟਿੱਕਾ ਹੋਰਾਂ ਦੇ ਨਾਲ ਕੀਤੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।